ਹੈਲੋ, ਮੈਂ Dr 13 Kaur. ਕੀ ਹਾਲ ਚਾਲ ਹੈ ਜੀ? ਅੱਜ ਦਾ ਟੌਪਿਕ ਮੇਰੀਆਂ ਭੈਣਾਂ ਨਾਲ ਜੁੜਿਆ ਹੋਇਆ। ਮੈਨੂੰ ਬਹੁਤ ਸਾਰੇ ਫੋਨ ਆਏ। ਬੜਾ ਵੱਡਾ ਸਰੀਰਕ ਮਸਲਾ ਤੁਹਾਡਾ। ਤੁਸੀਂ ਜਾਣਦੇ ਹੋ ਦੁਨੀਆ ਦੇ ਵਿੱਚ ਬਾਹਰੀ ਸੁੰਦਰਤਾ ਨੂੰ ਅਹਿਮੀਅਤ ਦਿੱਤੀ ਜਾਂਦੀ ਆ, ਅੰਦਰਲੀਆਂ ਚੰਗਿਆਈਆਂ ਤਾਂ ਕੋਈ ਵੀ ਦੇਖਦਾ ਨਹੀਂ, ਬਸ ਚਮੜੀ ਪਿਆਰੀ ਹੈ ਚਮੜੀ। ਮਰਦ ਦਾ ਬੇਸਿਕ ਸੁਭਾਅ ਹੋ ਗਿਆ ਕਿ ਉਹ ਕੇਵਲ ਨਾ ਬਾਹਰੀ ਖੂਬਸੂਰਤੀ ਦਾ ਦੀਵਾਨਾ। ਤੁਸੀਂ ਭੈਣੋ ਦੇਖਿਆ ਹੀ ਹੋਣਾ, ਤੁਰਿਆ ਤਾਂ ਤੁਹਾਡੇ ਨਾਲ ਹੁੰਦਾ ਕਈ ਵਾਰੀ, ਤੇ ਤੁਸੀਂ ਕਰ ਰਹੀਆਂ ਹੁੰਦੀਆਂ ਉਹ ਸੱਚਾ ਪਿਆਰ ਸਮਰਪਿਤ ਭਾਵਨਾ ਵਾਲਾ, ਉਹ ਦੇਖ ਹੋਰ ਔਰਤਾਂ ਵੱਲ ਰਿਹਾ ਹੁੰਦਾ। ਕਾਰਨ ਤੁਹਾਨੂੰ ਮੈਂ ਦੱਸਦੀ ਹਾਂ ਹੈ ਕਮੀ ਕਿੱਥੇ ਹੈ। ਬੜੇ ਕੇਸ ਇਦਾਂ ਦੇ ਆਉਂਦੇ ਆ। ਬੇਸ਼ੱਕ ਜਿਹੜੀ ਬਿਮਾਰੀ ਦੀ ਗੱਲ ਮੈਂ ਕਰਨ ਲੱਗੀ ਆ, ਉਹ ਤੇ ਬਹੁਤ ਸਾਰੇ ਸਾਇੰਟੀਫਿਕ ਕਾਰਨ ਵੀ ਆ। ਠੀਕ ਹੈ, ਤੁਸੀਂ ਸੋਹਣੀਆਂ ਹੁੰਦੀਆਂ, ਨੈਣ ਨਕਸ਼ ਬਹੁਤ ਸੋਹਣੇ ਆ, ਉਹਦੇ ਬਾਵਜੂਦ ਵੀ ਜਦੋਂ ਤੁਹਾਡੇ ਚਿਹਰਿਆਂ ਦੇ ਉੱਤੇ ਹਾਰਮੋਨਲ ਇੰਬੈਲੈਂਸ ਨਾਲ ਅਣਚਾਹੇ ਵਾਲ, ਛਾਈਆਂ, ਕਾਲੇ ਦਾਗ, ਧੱਬੇ, ਪਿੰਪਲਸ ਉੱਗ ਆਉਂਦੇ ਆ, ਚਿਹਰਾ ਭੱਦਾ ਹੋ ਜਾਂਦਾ। ਅੱਜ ਦੀ ਤਰੀਕ 'ਚ ਮੈਨੂੰ ਇੰਨਾ ਪਤਾ, ਇੱਕ ਡਾਈਟੀਸ਼ੀਅਨ ਵੀ ਇੰਨੇ ਸਾਰੇ ਕਲੀਨਿਕ ਖੋਲ੍ਹ ਕੇ ਬੈਠੀ ਆ ਕਿ ਉਹ ਚਮੜੀ ਦੇ ਰੋਗਾਂ ਦਾ ਇਲਾਜ ਕਰ ਰਹੀ ਆ। YouTube ਭਰਿਆ ਪਿਆ ਤੁਹਾਨੂੰ ਜਿਹੜਾ ਦੱਸਦਾ ਕਿ ਆਹ ਲਾਓ, 2 ਮਿੰਟ 'ਚ ਤੁਸੀਂ ਕਾਲੀਆਂ ਹੋ ਤਾਂ ਤੁਸੀਂ ਚਿੱਟੀਆਂ ਹੋ ਜਾਓਗੀਆਂ। ਕਾਲਾ ਰੰਗ ਮਾੜਾ ਨਹੀਂ ਆ। ਹਾਂ, ਚਿਹਰੇ ਦੇ ਅਣਚਾਹੇ ਵਾਲ ਤੁਹਾਨੂੰ ਦੁਖੀ ਕਰਦੇ ਆ, ਪਿੰਪਲਸ ਆ ਉਹ ਠੀਕ ਹੋ ਸਕਦੇ ਆ। ਤੁਸੀਂ ਖਰਚ ਦਿੰਦੇ ਹੋ ਲੱਖਾਂ ਰੁਪਇਆ। ਤੁਸੀਂ ਉਹ YouTube ਚੈਨਲਾਂ ਦੇ ਉੱਪਰ ਜੋ ਘਰੇਲੂ ਨੁਸਖੇ ਤੁਹਾਨੂੰ 5 ਮਿੰਟ 'ਚ ਠੀਕ ਕਰਨ ਦੀ ਗੱਲ ਕਰਦੇ ਹੋ, ਤੁਸੀਂ ਉਹ ਅਜਮਾ ਅਜਮਾ ਕੇ ਥੱਕ ਗਈਆਂ ਤੇ ਆਪਣੀ ਚਮੜੀ ਹੋਰ ਵੀ ਖਰਾਬ ਕਰ ਲਈ। ਇਹ ਚਮੜੀ ਬਹੁਤ ਨਾਜ਼ੁਕ ਹੈ, ਇਸ ਦੇ ਨਾਲ ਪਿਆਰ ਨਾਲ ਪੇਸ਼ ਆਉਣਾ ਹੈ। ਪਰ ਪੈਸੇ ਦੀ ਬਰਬਾਦੀ ਤੁਸੀਂ ਕੀਤੀ ਹੈ, ਉਹ ਬੇਰੋਕ ਸਿਲਸਿਲਾ ਜਾਰੀ ਹੈ, ਪਰ ਕੋਈ ਰਸਤਾ ਤੁਹਾਡੇ ਕੋਲ ਹੈ ਵੀ ਨਹੀਂ ਨਾ ਹੋਰ। ਤੁਸੀਂ ਕਰੋ ਕੀ? ਤੁਸੀਂ ਕੰਮ ਕਰਦੀਆਂ ਹੋ, ਘਰ ਸੰਭਾਲਦੀਆਂ ਹੋ, ਦੁਨੀਆ ਦੀਆਂ ਚਿੰਤਾਵਾਂ, ਨੌਕਰੀ ਕਰਦੀਆਂ ਹੋ, ਚਿਹਰੇ ਤੇ ਜਦੋਂ ਅਣਚਾਹੇ ਵਾਲ ਆ ਜਾਂਦੇ ਆ ਤਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਆਤਮ ਗੌਰਵ ਖਤਰੇ 'ਚ ਪੈ ਗਿਆ, ਹੀਣ ਭਾਵਨਾ ਦਾ ਤੁਸੀਂ ਸ਼ਿਕਾਰ ਹੋ ਜਾਂਦੀਆਂ। ਲੱਖ ਵਾਰੀ ਵੈਕਸ ਕਰਾ ਲਓ, ਲੱਖਾਂ ਦੀਆਂ ਕਰੀਮਾਂ ਲਾ ਲਓ, ਅੱਧਾ ਪੈਸਾ ਤੁਹਾਡੇ ਪਰਸ ਵਿੱਚੋਂ ਗਾਇਬ ਹੁੰਦਾ ਇਹਨਾਂ ਕੰਮਾਂ ਲਈ। ਜਦੋਂ ਵੈਕਸ ਕਰਾ ਕਰਾ ਕੇ ਕੀ ਹੋ ਜਾਂਦਾ, ਹੌਲੀ ਹੌਲੀ ਤੁਹਾਡੀ ਚਮੜੀ ਵੀ ਖੱਲੜੀ ਬਣ ਜਾਂਦੀ ਆ, ਉਹ ਮੱਝਾਂ ਦੀ ਖੱਲੜੀ ਵਾਂਗੂ। ਠੀਕ ਆ, ਤੇ ਵਾਲ ਜਿਹੜੇ ਆ ਗਰੋਥ ਹੁੰਦੀ ਆ, ਹਰ ਹਫਤੇ ਹੋ ਜਾਂਦੀ ਆ, ਜੜੋਂ ਤਾਂ ਕਦੀ ਵੀ ਨਹੀਂ ਖਤਮ ਹੁੰਦੀ। ਈਵਨ ਲੇਜ਼ਰ 'ਚ ਵੀ ਜਿਹੜਾ ਕਹਿ ਰਹੇ ਆ ਸਕਿਨ ਵਾਲੇ, ਉਹ ਪਰਮਾਨੈਂਟ ਇਲਾਜ ਹੈ ਹੀ ਨਹੀਂ, ਜਿੰਨੇ ਮਰਜ਼ੀ ਕਰਾਓ ਤੁਸੀਂ, ਫਿਰ ਉਹੀ ਹਾਰਮੋਨਲ ਇੰਬੈਲੈਂਸ ਅੰਦਰੋਂ, ਤਾਂ ਫਿਰ ਉਹ ਲੇਜ਼ਰ ਦੇ ਨਾਲ ਵਾਲ ਅਣਚਾਹੇ ਲਹਾਉਣ ਦੇ ਬਾਅਦ ਵੀ ਦੁਬਾਰਾ ਉੱਗ ਪੈਂਦੇ ਆ। ਸੋ ਜਿਹੜੇ ਵਾਲ ਆਉਂਦੇ ਉਹ ਹੋਰ ਵੀ ਭੱਦੇ ਹੁੰਦੇ, ਮੋਟੇ-ਮੋਟੇ ਹੁੰਦੇ ਆ, ਚੰਗੇ ਨਹੀਂ ਲੱਗਦੇ। ਮੈਨੂੰ ਤੁਹਾਡੇ ਤੇ ਬੜਾ ਤਰਸ ਆਉਂਦਾ ਕਿ ਤੁਸੀਂ ਕਿੰਨਾ ਪੈਸਾ ਖਰਚ ਲਿਆ, ਤੁਸੀਂ ਮਹਿੰਗੀਆਂ ਚਮੜੀ ਸੰਭਾਲਣ ਦੀਆਂ ਕਰੀਮਾਂ, ਲੋਸ਼ਨ। ਹੁਣ ਕੀ ਕਰਨਾ? ਮੇਰਾ ਕਹਿਣਾ ਮੰਨਣਾ, ਮੈਂ ਆ ਗਈ ਹਾਂ। ਸਭ ਕੂੜੇਦਾਨ 'ਚ ਸਿੱਟ ਦੇਣੇ ਅੱਜ ਹੀ।
ਤੇਲ ਲਾਉਣ ਨਾਲ, ਚਿਹਰੇ ਤੇ ਮਸਾਜ ਕਰਾਉਣ ਨਾਲ, ਫੇਸ਼ੀਅਲ ਕਰਾਉਣ ਨਾਲ ਬਲੱਡ ਸਰਕੂਲੇਸ਼ਨ ਤਾਂ ਤੁਹਾਡੀ ਠੀਕ ਹੋ ਸਕਦੀ ਹੈ, ਪਰ ਨਾ ਤੇਲ ਲਾਉਣ ਨਾਲ ਚਮਕ ਆਉਣੀ ਆ, ਨਾ ਵੈਕਸ ਕਰਵਾ ਕੇ ਆਉਣੀ ਆ। ਤੁਹਾਡੇ ਅੰਦਰਲੀ ਖੂਬਸੂਰਤੀ ਉਦੋਂ ਚਮਕਣੀ ਆ ਜਦੋਂ ਜੋਤਿਸ਼ ਅਨੁਸਾਰ ਜਿਹੜੇ ਗ੍ਰਹਿ ਜ਼ਿੰਮੇਵਾਰ ਨੇ ਅੰਦਰ ਬੈਠੇ ਹੋਏ, ਜਿਹੜੇ ਤੁਹਾਡੇ ਅਣਚਾਹੇ ਵਾਲ ਉਗਾ ਰਹੇ ਆ, ਜਿਹੜੇ ਤੁਹਾਡੇ ਅੰਦਰ ਸਰੀਰਕ ਰੋਗ ਪੈਦਾ ਕਰਾ ਕੇ ਉਹਨਾਂ ਪਿੰਪਲਸ ਨੂੰ, ਉਹਨਾਂ ਕਾਲੇ ਦਾਗ ਧੱਬਿਆਂ ਨੂੰ, ਉਹਨਾਂ ਛਾਈਆਂ ਨੂੰ ਤੁਹਾਡੇ ਸਰੀਰ ਉੱਤੇ ਇੱਕ ਕਲੰਕ ਵਾਂਗ ਪੇਸ਼ ਕਰ ਰਹੇ ਆ, ਅਸੀਂ ਉਹ ਇਲਾਜ ਕਰਨਾ, ਠੀਕ ਹੈ। ਸੋ ਤੁਸੀਂ ਕੀ ਕਰੋਗੇ ਹੁਣ? ਚਿਹਰੇ ਜਾਂ ਸਰੀਰ ਦੇ ਉੱਤੇ ਅਣਚਾਹੇ ਵਾਲ ਆਉਣ ਦਾ ਪਹਿਲਾਂ ਮੈਂ ਸਾਇੰਟੀਫਿਕ ਕਾਰਨ ਦੱਸ ਦਿੰਦੀ ਹਾਂ, ਠੀਕ ਹੈ ਜੀ। ਮੈਂ ਦੋਨੋਂ ਪੱਖਾਂ ਤੋਂ ਗੱਲ ਕਰਨੀ ਹੈ। ਹਾਰਮੋਨਸ ਗੜਬੜੀ ਹੈ, ਹੋ ਜਾਂਦਾ ਜੀ। ਇੱਕ ਪੋਲੀਸਿਸਟਿਕ ਓਵਰੀ ਸਿੰਡਰੋਮ ਹੁੰਦਾ ਹੈ, PCOS ਕਹਿੰਦੇ ਆ ਉਹਨੂੰ। ਥਾਇਰਾਇਡ ਦੀ ਦਿੱਕਤ ਬਹੁਤ ਆ, ਜਾਂ ਐਂਡਰੋਜਨ ਹਾਰਮੋਨ ਜਦੋਂ ਵੱਧ ਜਾਏ ਤਾਂ ਮਰਦਾਂ ਦੇ ਵਿੱਚ ਉਹ ਵੀ ਦਿੱਕਤ ਆਉਂਦੀ, ਮਰਦਾਂ ਵਾਲਾ ਹਾਰਮੋਨਸ। ਸੋ ਘਬਰਾਉਣਾ ਕਾਹਤੋਂ ਆ? ਮੇਰੇ ਕੋਲ ਜੋਤਿਸ਼ ਉਪਾਅ ਇੰਨੇ ਸੋਹਣੇ ਆ, ਤੁਹਾਡੇ ਲੱਖਾਂ ਰੁਪਏ ਬਚਣੇ ਆ। ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇਹ ਸਮੱਸਿਆ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਰਾਹੂ, ਮੰਗਲ ਜਾਂ ਸ਼ਨੀ ਦੀ ਅਸ਼ੁਭ ਜੁਤੀ ਦੇ ਨਾਲ ਜੁੜੀ ਹੁੰਦੀ ਹੈ। ਭੈਣੋ, ਖਿਆਲ ਕਰਿਆ ਕਰੋ, ਮੈਂ ਵਹਿਮਾਂ 'ਚ ਨਹੀਂ ਪਾਉਣੀ, ਮੈਂ ਟੂਣਾ ਤਾਂ ਦੱਸਣਾ ਹੀ ਨਹੀਂ। ਇਹ ਜਿਹੜੇ ਸ਼ਨੀ, ਮੰਗਲ ਤੇ ਰਾਹੂ ਤਿੰਨ ਗ੍ਰਹਿ ਹੈ ਨਾ, ਇਹਨਾਂ ਦੀਆਂ ਯੁੱਤੀਆਂ ਜਾਂ ਇਕੱਲੇ ਇਕੱਲੇ ਜੇ ਅਸ਼ੁਭ ਪ੍ਰਭਾਵ ਦੇ ਰਹੇ ਆ, ਤਾਂ ਇਹ ਤੁਹਾਡੇ ਸਰੀਰ ਦੇ ਅੰਦਰ ਅੱਤ ਦੀ ਗਰਮੀ ਪੈਦਾ ਕਰਦੇ ਆ, ਹਾਰਮੋਨਸ ਇੰਬੈਲੈਂਸ ਹੁੰਦੇ ਆ, ਚਿਹਰੇ ਜਾਂ ਸਰੀਰ ਉੱਤੇ ਢੇਰਾਂ ਦੇ ਢੇਰ ਅਣਚਾਹੇ ਵਾਲਾਂ ਦੇ ਜੰਗਲ ਉੱਗ ਆਉਂਦੇ ਆ। ਸੋ ਜਿਹੜੇ ਬਿਊਟੀਸ਼ੀਅਨਸ ਕੋਲ ਇਲਾਜ, ਉਹ ਪਰਮਾਨੈਂਟ ਇਲਾਜ ਨਹੀਂ ਹੈ। ਪਰਮਾਨੈਂਟ ਇਲਾਜ ਕੀ ਆ? ਆਪਣੇ ਗ੍ਰਹਿ ਠੀਕ ਕਰਨੇ। ਮੈਂ ਬੜੇ ਸੌਖੇ ਸੌਖੇ ਉਪਾਅ ਦੱਸਣੇ ਆ। ਸੋ ਕਈ ਵਾਰੀ ਕੀ ਹੋਇਆ, ਬਹੁਤੀਆਂ ਕੁੜੀਆਂ ਦੇ ਰਿਸ਼ਤੇ ਨਹੀਂ ਹੁੰਦੇ, ਦੇਖਣ ਆਉਂਦੇ ਆ, ਚਿਹਰੇ ਦੇ ਉੱਤੇ ਵਾਲ ਆ, ਚਲੋ ਜੀ ਰਿਸ਼ਤਾ ਟੁੱਟ ਗਿਆ। ਹਾਂ, ਜੇ ਕਿਤੇ ਮੇਕਅਪ ਕਰਾ ਕੇ ਉਹ ਵਾਲ ਲੁਕੋ ਲਏ ਤਾਂ ਤੁਹਾਡਾ ਵਿਆਹ ਹੋ ਗਿਆ, ਬਾਅਦ ਦੇ ਵਿੱਚ ਕੀ ਹੋਣਾ ਹੈ? ਪਤੀ ਅਕਸਰ ਦੂਜੀਆਂ ਔਰਤਾਂ ਵੱਲ ਆਕਰਸ਼ਿਤ ਹੋਣ ਲੱਗ ਪੈਂਦਾ। ਚਿਹਰੇ ਦੇ ਉੱਗੇ ਹੋਏ ਇੰਨੇ ਇੰਨੇ ਵਾਲ ਤੁਹਾਡੇ ਉਹ ਚੰਗੇ ਨਹੀਂ ਲੱਗਦੇ, ਕਿਉਂਕਿ ਉਹਨੇ ਤੁਹਾਡੀ ਖੂਬਸੂਰਤੀ ਨੂੰ ਢੱਕਿਆ ਹੋਇਆ। ਇਹ ਮੈਂ ਬਾਹਰੀ ਸੁੰਦਰਤਾ ਦੀ ਗੱਲ ਨਹੀਂ ਕਰਦੀ, ਕਿਤੇ ਇੱਦਾਂ ਨਾ ਸਮਝਿਓ ਕਿ ਮੈਂ ਬਾਹਰੀ ਸੁੰਦਰਤਾ ਨੂੰ ਪਹਿਲ ਦੇ ਰਹੀ ਹਾਂ। ਸੁੰਦਰ ਤੁਸੀਂ ਬਾਏ ਬਰਥ ਹੋ, ਪਰ ਅਣਚਾਹੇ ਵਾਲ ਜਿਹੜੇ ਕਿ ਤੁਹਾਡੇ ਅੰਦਰੂਨੀ ਗ੍ਰਹਿਾਂ ਕਰਕੇ, ਤੁਹਾਡੇ ਹਾਰਮੋਨਸ ਨੂੰ ਇੰਬੈਲੈਂਸ ਕਰਕੇ ਉਹ ਕਰੂਪ ਬਣਾ ਰਹੇ ਨਾ ਤੁਹਾਡੇ ਚਿਹਰੇ ਨੂੰ। ਤੁਸੀਂ ਹੁਣ ਆਪਣਾ ਚਿਹਰਾ ਸਾਫ਼ ਸੁਥਰਾ ਰੱਖਣਾ, ਵੈਕਸ ਕਰਾ ਕੇ, ਸ਼ੇਵ ਕਰਕੇ ਨਹੀਂ। ਤੁਸੀਂ ਅੰਦਰਲੇ ਗ੍ਰਹਿ ਦੋਸ਼ਾਂ ਦੀ ਸਫਾਈ ਕਰਨੀ ਹੈ। ਆਜੋ ਚੱਕ ਲਈਏ ਝਾੜੂ, ਆਪਣਾ ਸਮਾਂ ਕੱਢੋ, ਆਪਣੇ ਅੰਦਰ ਦਾ ਸੰਕਟ ਠੀਕ ਕਰੋ, ਆਪਣੀ ਜ਼ਿੰਦਗੀ ਦੀ ਦਿਸ਼ਾ ਤੇ ਦਸ਼ਾ ਬਦਲ ਲਓ। ਨੋਟ ਕਰ ਲਓ, ਕਾਪੀ ਕੱਢ ਲਓ, ਭੁੱਲ ਜਾਣਾ ਤੁਸੀਂ, ਜਾਂ ਫਿਰ ਵੀਡੀਓ ਤੁਹਾਨੂੰ ਬਾਰ-ਬਾਰ ਦੇਖਣੀ ਪੈਣੀ ਆ। ਗਰੰਟੀ ਆ, 100% ਇਫੈਕਟਿਵ ਉਪਾਅ ਨੇ, ਟੂਣੇ ਨਹੀਂ ਹੈ। ਤੁਸੀਂ ਕੀ ਕਰਨਾ ਹੈ, ਹਰ ਮੰਗਲਵਾਰ, ਕਿਉਂਕਿ ਇਹ ਤਾਮਸਿਕ ਹੈ ਗ੍ਰਹਿ, ਇਹ ਅੰਦਰ ਤੁਹਾਡੇ ਹਾਰਮੋਨ ਨੂੰ ਇੰਬੈਲੈਂਸ ਕਰਦਾ, ਓਮ ਕ੍ਰਾਮ ਕਰੀਮ ਕ੍ਰੌਮ ਸਹਿ ਭੌਮਾਏ ਨਮः ਦੀ 11 ਮਾਲਾ ਜਪ ਕਰਨੀ ਹੈ ਹਰ ਮੰਗਲਵਾਰ। ਬਹੁਤਾ ਸਮਾਂ ਨਹੀਂ ਲੱਗਦਾ, ਕਰਨਾ ਪਏਗਾ ਆਪਣੀ ਖੂਬਸੂਰਤੀ ਨੂੰ ਬਰਕਰਾਰ ਰੱਖਣ ਲਈ, ਤਾਂ ਕਿ ਕਲੇਸ਼ ਮਿਟੇ ਸਦਾ ਦਾ।
ਇੱਕ ਹੈ ਲਾਲ ਮੂਲੀ, ਚਿੱਟੀ ਮੂਲੀ ਤਾਂ ਸੁਣੀ, ਲਾਲ ਮੂਲੀ ਵੀ ਹਿਮਾਚਲ ਵੱਲ ਬੜੀ ਅਵੇਲੇਬਲ ਆ। ਉਹਦੀ ਆਮ ਕਈ ਮੰਡੀਆਂ 'ਚ ਆਉਂਦੀ, ਜਦੋਂ ਹਿਮਾਚਲ ਤੋਂ ਇੱਧਰ ਪੰਜਾਬ 'ਚ ਵੀ ਸਬਜ਼ੀਆਂ ਆਉਂਦੀਆਂ ਜਾਂ ਭਾਰਤ ਦੇ ਕਿਸੇ ਕੋਨੇ ਵਿੱਚ ਵੀ। ਲਾਲ ਮੂਲੀ ਦੀ ਹੇਠਲੀ ਜੜ੍ਹ ਨੂੰ ਤੁਸੀਂ ਕੱਟ ਲੈਣਾ, ਚਾਂਦੀ ਦੇ ਵਿੱਚ ਲਪੇਟ ਕੇ, ਜੇ ਜ਼ਿਆਦਾ ਸਮੱਸਿਆ ਤਾਂ ਤੁਸੀਂ ਆਪਣੇ ਖੱਬੇ ਹੱਥ ਜਾਂ ਕਮਰ ਦੇ ਨਾਲ ਉਹਨੂੰ ਬੰਨ੍ਹ ਲਓ ਕਿਸੇ ਵੀ ਤਰ੍ਹਾਂ, ਠੀਕ ਹੈ। ਇਹ ਕਿਸੇ ਵੀ ਦਿਨ ਤੁਸੀਂ ਚੀਨੀ ਨੂੰ ਆਟੇ 'ਚ ਪਾ ਕੇ ਪੂੜੀਆਂ ਵੇਲ ਲਓ, ਕਾਲੇ ਕੁੱਤਿਆਂ ਨੂੰ ਪਾ ਦਿਆ ਕਰੋ, ਜਾਂ ਫਿਰ ਜੇ ਕੁੱਤੇ ਨਹੀਂ ਲੱਭਦੇ ਤਾਂ ਕਾਲੇ ਕਾਢਿਆਂ ਨੂੰ, ਕਾਢਿਆਂ ਦੇ ਭੌਣ ਤੇ ਉਹਨਾਂ ਚੀਨੀ ਵਾਲੀਆਂ ਪੂੜੀਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਪਾ ਦਿੱਤਾ। ਇੱਕ ਨਾ ਤੁਸੀਂ ਸੁੱਕਾ ਨਾਰੀਅਲ ਲੈਣਾ, ਤੁਸੀਂ ਉਸ ਦੇ ਉੱਪਰ ਚਿੱਟੇ ਕਾਗਜ਼ ਨਾਲ ਆਪਣਾ ਨਾਮ ਲਿਖ ਲੈਣਾ, ਆਪਣੇ ਮੱਥੇ ਦੇ ਉੱਤੇ ਨਾਰੀਅਲ ਤੇ ਚਿਪਕਾ ਦਿਓ ਉਸ ਨੂੰ, ਚੇਪੀ ਨੂੰ। ਫਿਰ ਸੁੱਕੇ ਨਾਰੀਅਲ ਨੂੰ ਲੈ ਕੇ ਆਪਣੇ ਮੱਥੇ ਤੋਂ 3 ਵਾਰ ਐਂਟੀ ਕਲੌਕਵਾਈਜ਼ ਘੁਮਾਉਣਾ ਤੇ ਚੱਲਦੇ ਪਾਣੀ 'ਚ ਬਹਾ ਦੇਣਾ। ਹਰੇਕ ਸ਼ਨੀਵਾਰ ਇੱਕ ਉਪਾਅ ਕਰੋਗੇ ਤੁਸੀਂ। ਕਾਲੀ ਰੋਟੀ ਲੈ, ਕਾਲੀ ਰੋਟੀ ਕਹਿ ਹੋ ਗਿਆ, ਰੋਟੀ ਲੈਣੀ ਹੈ, ਕਾਲੇ ਤਿਲਾਂ ਦਾ ਤੇਲ ਉਹ ਲਾ ਕੇ ਡੋਨੇਟ ਕਰ ਦੇਣਾ, ਪੰਛੀਆਂ ਨੂੰ ਪਾ ਦਿਓ, ਜਾਨਵਰਾਂ ਨੂੰ ਪਾ ਦਿਓ, ਠੀਕ ਹੈ, ਗਾਂ ਨੂੰ ਪਾ ਦਿਓ। ਤੇ ਇੱਕ 108 ਵਾਰੀ ਜਪ ਕਰਨਾ, ਓਮ ਰਾਹ ਰਾਹਵੇ ਨਮः। ਸੌਖੇ ਸੌਖੇ ਉਪਾਅ ਗਰੰਟਿਡ। ਤਿੰਨ ਗ੍ਰਹਿ ਜਦੋਂ ਸ਼ਾਂਤ ਹੋ ਗਏ ਨਾ, ਮੈਂ ਦੱਸਾਂ, ਦਾਅਵੇ ਨਾਲ ਕਹਿ ਸਕਦੀ ਤੁਸੀਂ ਠੀਕ ਹੋ ਜਾਣਾ। ਕਾਮਯਾਬੀ ਤੇ ਖੂਬਸੂਰਤੀ ਦੋਨਾਂ ਦੀ ਸ਼ੁਰੂਆਤ ਤੁਸੀਂ ਕਰਨੀ ਹੈ। ਅੰਦਰਲੇ ਗ੍ਰਹਿਾਂ ਦਾ ਸੰਤੁਲਨ ਕਰਨਾ। ਜਦੋਂ ਅੰਦਰ ਦੀ ਅਗਨੀ ਠੰਡੀ ਪੈ ਗਈ, ਚਿਹਰੇ ਨੇ ਇੰਨਾ ਚਮਕਣਾ ਕਿ ਕਰਵਾ ਚੌਥ ਦਾ ਚੰਨ ਵੀ ਤੁਹਾਡੀ ਉਸ ਚਿਹਰੇ ਦੀ ਚਮਕ ਅੱਗੇ ਫਿੱਕਾ ਪਿਆ ਜਾਪੇਗਾ। ਜ਼ਿੰਦਗੀ 'ਚ ਇਹ ਬਦਲਾਅ ਯਕੀਨੀ ਬਣਾਉਣਾ, ਠੀਕ ਹੈ ਜੀ, ਮੈਂ ਗਰੰਟੀ ਦਿੰਦੀ ਹਾਂ। ਸੋ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ, ਠੀਕ ਹੈ ਜੀ, ਸਬਸਕ੍ਰਾਈਬ ਕਰ ਦਿਓ ਮੇਰਾ ਚੈਨਲ। ਮੈਂ ਅਲੱਗ-ਅਲੱਗ ਵਿਸ਼ੇ ਲੈ ਕੇ ਆਉਣੇ ਆ। ਅੱਜ ਦੀ ਇਸ ਵੀਡੀਓ 'ਚ ਮੈਂ ਅਣਚਾਹੇ ਵਾਲਾਂ ਦੀ ਹੀ ਗੱਲ ਕੀਤੀ ਹੈ। ਇੱਕ ਵੀਡੀਓ ਹੋਰ ਬਣਾਉਣੀ ਹੈ ਜਿਹਦੇ ਵਿੱਚ ਮੈਂ ਛਾਈਆਂ, ਕਾਲੇ ਦਾਗ ਧੱਬੇ, ਪਿੰਪਲਸ, ਇਹ ਰੋਗ, ਜਿਹੜੀ ਸਕਿਨ ਦੀ ਟਾਈਟਨਿੰਗ ਆ। ਮੈਂ ਲੋਸ਼ਨ ਲੋਸ਼ਨ ਨਹੀਂ ਲਾਉਣ ਨੂੰ ਦੱਸਣਾ ਕਿ ਆਹ ਕੌਲੀ ਲਓ, ਆਹ ਰਲਾਓ, ਗੁਲਾਬ ਜਲ, ਫਲਾਨਾ ਫਲਾਨਾ ਫਲਾਨਾ, ਨਾ। ਮੈਂ ਜੋਤਿਸ਼ੀ ਉਪਾਅ ਦੱਸਣੇ ਆ, ਉਹ ਜੋ ਤੁਹਾਡੇ ਅੰਦਰੋਂ ਤੁਹਾਨੂੰ ਕਲੀਨ ਕਰਨਗੇ, ਤੁਹਾਡੇ ਔਰਾ ਨੂੰ। ਜਦੋਂ ਔਰਾ ਅੰਦਰੋਂ ਕਲੀਨ ਹੋ ਗਈ, ਗ੍ਰਹਿ ਸ਼ਾਂਤ ਹੋ ਗਏ, ਤੁਹਾਡੇ ਹੱਕ 'ਚ ਬੋਲਣ ਲੱਗ ਪਏ, ਤਾਂ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਮੇਰੀਓ ਭੈਣੋ, ਯਕੀਨ ਕਰ ਲਓ, ਮੈਂ ਤੁਹਾਡੇ ਲਈ ਹੀ ਨਵੀਂ ਐਂਟਰੀ ਮਾਰੀ ਹੈ YouTube ਦੇ ਉੱਪਰ। ਤੇ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਭ ਭੈਣਾਂ ਦਾ ਭਲਾ ਹੋ ਜਾਏ। ਲੱਖਾਂ ਰੁਪਏ ਤੁਸੀਂ ਜਿਹੜੇ ਖਰਚਦੀਆਂ ਹੋ ਨਾ ਬਿਊਟੀ ਪਾਰਲਰਾਂ 'ਚ ਜਾ ਕੇ ਜਾਂ ਸਕਿਨਸ ਦੀਆਂ ਜਿਹੜੀਆਂ ਮਹਿੰਗੀਆਂ ਕਰੀਮਾਂ ਲੈ ਲੈ ਕੇ, ਉਹ ਪਰਮਾਨੈਂਟ ਇਲਾਜ ਨਹੀਂ। ਸਟੀਰਾਇਡ ਆ ਬੜੇ, ਸਟੀਰਾਇਡ ਨਾਲ ਕੀ ਹੁੰਦਾ? ਜਰਾ ਕੁ ਦਬਾ ਦੇਣੀਆਂ ਚੀਜ਼ਾਂ, ਫਿਰ ਉਹ ਜ਼ਾਹਰ ਹੋ ਜਾਣੀਆਂ। ਕਲੀਨਲੀਨੈਸ ਝਾੜੂ ਅੰਦਰੋਂ ਆ ਨਾ, ਜਿੱਦਾਂ ਡੂੰਘੀ ਨਾਲੀ ਨੂੰ ਸਾਫ਼ ਕਰਨ ਲਈ ਤਿੱਖਾ ਜਿਹਾ ਝਾੜੂ ਫੇਰਨਾ ਪੈਂਦਾ। ਸੋ ਇਹ ਗ੍ਰਹਿ ਦੋਸ਼ ਆਪਾਂ ਦੂਰ ਕਰ ਦੇਣੇ ਆ ਤਾਂ ਸੌਖੇ ਜਿਹੇ, ਇਸ ਤੋਂ ਸੌਖੇ ਇਲਾਜ ਹੋਰ ਕੋਈ ਹੋ ਨਹੀਂ ਸਕਦੇ। ਵਹਿਮਾਂ 'ਚ ਨਹੀਂ ਪੈਣਾ, ਤੁਸੀਂ ਆਪਣੇ ਰਾਹੀਂ ਆਪਣੇ ਹੱਥੀਂ ਟੋਟਕੇ ਕਰੋ, ਠੀਕ ਹੈ ਜੀ, ਟੂਣੇ ਨਹੀਂ ਆ, ਯਕੀਨਨ ਤੁਸੀਂ ਠੀਕ ਹੋ ਜਾਓਗੇ। ਮੈਂ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਹਾਜ਼ਰ ਹੋਵਾਂਗੀ। ਸੋ ਤੁਸੀਂ ਚੰਗੀਆਂ ਲੱਗੋ, ਸੋਹਣੀਆਂ ਲੱਗੋ। ਸਾਰੀ ਉਮਰ ਸਾਰਿਆਂ ਲਈ ਟੁੱਟ ਟੁੱਟ ਮਰਦੀਆਂ ਰਹਿੰਦੀਆਂ ਹੋ, ਆਪਣੇ ਲਈ ਵੀ ਜੀ ਕੇ ਦੇਖ ਲਓ, ਇੱਕ ਮੌਕਾ ਆਪਣੇ ਆਪ ਨੂੰ ਦਿਓ। ਠੀਕ ਹੈ ਜੀ, ਨਵੇਂ ਵਿਸ਼ੇ ਨਾਲ ਫਿਰ ਪੇਸ਼ ਹੋਵਾਂਗੀ। Till then, bye bye.